ਜਲੰਧਰ ਦੇ ਅਸੀਂ ਇਸ ਵੇਲੇ ਕਪੂਰਥਲਾ ਜਲੰਧਰ ਰੋਡ ਤੇ ਖੜੇ ਆ। ਇੱਥੇ ਕੁਝ ਸਮਾਂ ਪਹਿਲਾਂ ਹੀ Zomato ਵਾਲੇ ਇੱਕ ਰਾਈਡਰ ਤੋਂ ਤਿੰਨ ਮੁੰਡਿਆਂ ਨੇ ਉਹਦਾ Motorcycle ਖੋਲਿਆ। ਇਹ ਤੁਸੀਂ ਵਿਅਕਤੀ ਦੇਖ ਸਕਦੇ ਹੋ। ਇਸ ਵਿਅਕਤੀ ਕੋਲੋਂ ਜਲੰਧਰ ਦੇ ਇਹ ਕਪੂਰਥਲਾ ਰੋਡ ਬੜੀ ਵਿਅਸਤ ਇਲਾਕਾ ਰਹਿੰਦਾ ਹੈ ਔਰ ਤਕਰੀਬਨ ਕੁਝ ਸਮਾਂ ਪਹਿਲਾਂ ਹੀ ਇਸ Zomato ਰਾਈਡਰ ਦੇ ਕੋਲੋਂ ਤਿੰਨ ਅ, ਨੌਜਵਾਨਾਂ ਨੇ Motorcycle ਖੋਹ ਲਿਆ। Motorcycle ਖੋਹਣ ਦੇ ਨਾਲ ਨਾਲ ਇਸ ਅ, ਵਿਅਕਤੀ ਦੀ ਕੁੱਟਮਾਰ ਕੀਤੀ ਗਈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਿਅਕਤੀ ਦਾ ਆਲਮ ਇਹ ਹੈ ਕਿ ਬੈਠਿਆ ਵੀ ਨਹੀਂ ਜਾ ਰਿਹਾ ਔਰ ਕਹਿ ਰਹੇ ਨੇ ਕਿ ਸੱਟ ਸੱਟ ਲੱਗੀ ਹੈ। ਖਬਰਾਂ ਇਹ ਖਬਰ ਦਿਖਾਣੀ ਹੈ, ਤਸਵੀਰਾਂ ਦਿਖਾਣੀ ਇਸ ਲਈ ਜ਼ਰੂਰੀ ਹੈ। ਅ, ਮੈਂ ਵੀ ਇੱਥੋਂ ਨਿਕਲ ਰਿਹਾ ਸੀਗਾ ਔਰ ਜਦੋਂ ਦੇਖਿਆ ਕਿ ਇਸ ਵਿਅਕਤੀ ਨਾਲ ਇਹ ਘਟਨਾ ਵਾਪਰੀ ਤਾਂ ਆਪਾਂ ਇਹ ਰਿਕਾਰਡ ਕਰ ਰਹੇ ਹਾਂ ਕਿ ਇਸ ਵੇਲੇ ਇਹ ਜਲੰਧਰ ਦੀ ਰੋਡ ਹੈ, ਬਸਤੀ ਬਾਬਾ ਖੇਲ। ਇਹ ਇਸ ਪਾਸੇ ਕਪੂਰਥਲਾ ਜਾਂਦਾ ਹੈ, ਬਸਤੀ ਬਾਬਾ ਖੇਲ ਦਾ ਇਲਾਕਾ ਹੈ। ਇਸ ਪਾਸੇ ਕਪੂਰਥਲਾ ਚੌਂਕ ਤੋਂ ਜਲੰਧਰ ਦਾ ਇਹ ਇਲਾਕਾ ਹੈ। ਜਦੋਂ ਕਪੂਰਥਲਾ ਵੱਲ ਨੂੰ ਜਾਈਦਾ ਹੈ ਔਰ ਠੀਕ ਇਸ ਲੋਕੇਸ਼ਨ ਤੇ ਇਹ Zomato ਵਾਲੇ ਤੋਂ Motorcycle ਖੋ ਕੇ, ਪਲਸਰ ਸੀਗਾ ਇਹਨਾਂ ਦੇ ਕੋਲ, ਪਲਸਰ ਖੋ ਕੇ ਚਲੇ ਗਏ। ਕੀ ਹੋਇਆ ਸੀਗਾ ਜੀ, ਤੁਹਾਡੇ ਨਾਲ ਦੱਸ ਸਕਦੇ ਹੋ?
पाजी, तीन बंदे आए, मैं वहाँ पे ऑर्डर दे के अभी गली से बाहर ही निकल रहा था, तो क्या हुआ कि एक जैसे ही बाहर मैं निकला वैसे ही ये पहुंच गए मेरे पे ऊपर।
ਹੂੰ ਹੂੰ ਅੱਛਾ।
आप तीनों तरफ से घेर लिए मेरे को, बोलते हैं कि पैसे निकाल, मोबाइल निकाल, हैं, और मैं दे नहीं रहा था।
ਹੂੰ ਹੂੰ
उसके बाद से मेरे को बहुत मारे, हाथ तोड़ दिए।
ਅੱਛਾ, ਦਰਦ ਹੋ ਰਹੀ ਹੈ?
अरे बहुत मारे यार, बाप रे बाप।
ਹਾਂ, ਕਿਹੜਾ Motorcycle ਸੀਗਾ ਤੁਹਾਡਾ?
पल्सर वन थर्टी फाइव है।
ਅੱਛਾ, ਉਹ ਕਿੰਨੇ, ਉਹ ਵੀ Motorcycle ਤੇ ਸੀਗੇ ਮੁੰਡੇ?
हाँ हाँ हाँ, देखो पाजी, यही है, हाँ इसी से मारे हैं, और लोहे का है।
ਹੈਂ,
अरे बाप रे बाप। हैं, हैं।
Motorcycle ਖੋ ਕੇ ਕਿੱਧਰਲੇ ਪਾਸੇ ਗਏ ਨੇ?
इधर इधर लेके गए हैं
ਕਪੂਰਥਲੇ ਵੱਲ ਨੂੰ।
लेदर कम्प्लेक्स की तरफ।
ਤੁਸੀਂ ਕਿਹੜੇ ਇਲਾਕੇ ਤੋਂ ਆਏ ਸੀਗੇ?
सर मैं आया था यहाँ से, हैं, हैं,
ਹੂੰ
हैं, ये कपूरथला चौक से थोड़ा सा आगे से आया था।
ਹੂੰ ਹੂੰ
हाँ, यहीं पे लग गए, यहाँ ऑर्डर दिया है यहाँ पे, और उसके बाद दे के गली में से बाहर निकला तब तक वो घेर लिया मेरे को।
ਹੂੰ ਹੂੰ ਹੂੰ
हाँ।
ਤਾਂ ਇਹ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬੜਾ ਵਿਅਸਤ ਇਲਾਕਾ ਹੈ ਇਹ, ਜਲੰਧਰ ਕਪੂਰਥਲਾ ਰੋਡ ਹੈ। ਇੱਥੇ ਲਗਾਤਾਰ ਆਵਾਜਾਈ ਰਹਿੰਦੀ ਹੈ ਔਰ ਇਸ ਇਲਾਕੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਹ ਘਟਨਾ ਵਾਪਰੀ ਜਦੋਂ Zomato ਵਾਲੇ ਰਾਈਡਰ ਤੋਂ Motorcycle ਖੋ ਕੇ ਚਲੇ ਗਏ। ਅਸੀਂ ਆਪਣੀ ਜ਼ਿੰਮੇਵਾਰੀ ਸਮਝੀ, ਮੈਂ ਜਾ ਰਿਹਾ ਸੀਗਾ ਔਰ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਖੁਦ ਪੁਲਿਸ ਨੂੰ ਇਨਫੋਰਮ ਕੀਤਾ ਔਰ ਬੜਾ ਸਮਾਂ ਹੋ ਗਿਆ। ਇਹ ਹਾਈਵੇ ਪੈਂਦਾ ਹੈ, ਹਾਈਵੇ ਪੈਟਰੋਲਿੰਗ ਜਿਹੜੀ ਹੈ ਇੱਥੇ ਕੰਟਰੋਲ ਰੂਮ ਤੇ ਇਨਫੋਰਮ ਕੀਤਾ ਕਿ ਹਾਈਵੇ ਪੈਟਰੋਲਿੰਗ ਜਿਹੜੀ ਹੈ ਉਹਨੂੰ ਭੇਜੋ, ਪਰ ਫਿਲਹਾਲ ਪੁਲਿਸ ਕੰਟਰੋਲ ਰੂਮ ਤੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਭੇਜ ਦਿੱਤਾ ਜਾਏਗਾ। ਪੰਜ ਤੋਂ ਦਸ ਮਿੰਟ ਤੇ ਹੋ ਗਏ ਨੇ, ਉਮੀਦ ਹੈ ਕਿ ਜਲਦੀ ਪੁਲਿਸ ਵਾਲੇ ਆ ਜਾਣ। ਔਰ ਇਸ ਤਰ੍ਹਾਂ ਦੀ ਘਟਨਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਵੀ ਖੜੇ ਕਰਦੀ ਔਰ
ਹੈਲੋ, ਉਹ ਤੁਹਾਡਾ ਬੰਦਾ ਡਿੱਗ ਗਿਆ।
ਔਰ ਇਹ
तो Motorcycle ਖੋ ਲਿਆ ਦੇਖੋ।
ਇਹ Zomato ਵਾਲੇ ਰਾਈਡਰ ਨੇ, ਇਹਨਾਂ ਦੇ ਕੋਲੋਂ Motorcycle ਖੋਇਆ ਗਿਆ। ਇਹ ਆਪਣੇ ਆਪ ਦੇ ਵਿੱਚ ਵੱਖਰੀ ਘਟਨਾ ਵਾਪਰੀ ਹੈ। ਇਸ ਰੋਡ ਦੇ ਨਾਲ ਹਮਲਾ ਕੀਤਾ ਗਿਆ। ਤਿੰਨ ਵਿ- ਵਿਅਕਤੀ ਸੀਗੇ, ਤਿੰਨ ਮੁੰਡੇ ਸੀਗੇ ਜਿਹੜੇ ਇਸ ਵਿਅਕਤੀ ਕੋਲੋਂ Motorcycle ਖੋ ਕੇ ਚਲੇ ਗਏ ਨੇ। ਤਾਂ ਇੱਕ ਦਿਹਾੜੀਦਾਰ ਬੰਦਾ ਡਿਲੀਵਰੀ ਫੂਡ ਦੀ ਕਰਕੇ ਕਮਾਈ ਕਰ ਰਿਹਾ ਸੀਗਾ, ਉਸ ਨਾਲ ਕਿਸ ਤਰ੍ਹਾਂ ਦਾ ਵਤੀਰਾ ਹੋਇਆ ਹੈ, ਕਿਸ ਤਰ੍ਹਾਂ ਦੀ ਉਹਦੇ ਨਾਲ ਘਟਨਾ ਵਾਪਰੀ ਹੈ, ਤੁਸੀਂ ਦੇਖ ਸਕਦੇ ਹੋ। ਮੈਡੀਕਲ ਏਡ ਦੀ ਵੀ ਇਹਨਾਂ ਨੂੰ ਜ਼ਰੂਰਤ ਹੈ। ਇਹ ਤਸਵੀਰ ਆਪਾਂ ਇਸ ਕਰਕੇ ਕੈਪਚਰ ਕਰ ਰਹੇ ਹਾਂ ਤਾਂ ਕਿ ਜਿਹੜੀ ਇੱਥੇ ਦੀ ਪੁਲਿਸ ਹੈ ਉਹ ਵੀ ਜਾਗ ਸਕੇ ਕਿ ਇਸ ਤਰ੍ਹਾਂ ਦੀ ਘਟਨਾ ਇਸ ਇਲਾਕੇ ਦੇ ਵਿੱਚ ਕਿਵੇਂ ਵਾ- ਵਾਪਰ ਸਕਦੀ ਹੈ। ਥੋੜੀ ਜਿਹੀ ਦੂਰੀ, ਇਹ ਜਿਹੜੀ ਦੂਰੀ ਮੈਂ ਤੁਹਾਨੂੰ ਦੱਸ ਰਿਹਾ, ਇਹ ਜਿੱਥੇ ਨੀਲਾ ਬੋਰਡ ਤੁਹਾਨੂੰ ਦਿਖਾਈ ਦੇ ਰਿਹਾ ਹੈ, ਅਕਸਰ ਇੱਥੇ ਪੁਲਿਸ ਦਾ ਨਾਕਾ ਲੱਗਦਾ ਹੈ। ਅੱਜ ਇੱਥੇ ਪੁਲਿਸ ਦਾ ਨਾਕਾ ਨਹੀਂ ਹੈਗਾ ਤੇ ਘਟਨਾ ਵਾਪਰ ਗਈ ਇੱਥੇ। ਤਾਂ ਇਹ ਕੁਝ ਹੋਰ ਸਾਥੀ ਜਿਹੜੇ ਨੇ Zomato ਵਾਲੇ ਰਾਈਡਰ ਦੇ, ਇਹਨਾਂ ਦੇ ਹੋਰ ਸਾਥੀ ਡਿਲੀਵਰੀ ਕਰ ਰਹੇ ਸੀਗੇ, ਫੂਡ ਦੀ ਡਿਲੀਵਰੀ ਕਰਨ ਜਾ ਰਹੇ ਸੀਗੇ, ਵੀ ਇੱਥੇ ਆ ਕੇ ਰੁਕੇ ਨੇ। ਕੋਈ Motorcycle ਦੀ ਇੰਸ਼ੋਰੈਂਸ ਹੁੰਦੀ ਹੈ ਤੁਹਾਡੀ? ਕੋਈ ਇੰਸ਼ੋਰੈਂਸ ਹੁੰਦੀ ਹੈ ਕੰਪਨੀ ਵੱਲੋਂ, Zomato ਵੱਲੋਂ?
ਹਾਂਜੀ ਹਾਂਜੀ ਹਾਂਜੀ।
ਇੰਸ਼ੋਰੈਂਸ ਹੈਗੀ ਹੈ?
ਹਾਂਜੀ।
Motorcycle ਦੀ ਵੀ ਹੁੰਦੀ ਹੈ?
ਨਹੀਂ, ਹਾਂ, Motorcycle ਤੇ ਵੀ ਸਭ ਹੈਗੀ ਜੀ।
ਇੰਸ਼ੋਰੈਂਸ ਹੁੰਦੀ ਹੈ, Zomato ਵੱਲੋਂ ਵੀ ਹੁੰਦੀ ਹੈ?
ਹਾਂਜੀ ਹਾਂਜੀ।
ਚਲੋ, ਉਹ ਤਾਂ ਗਨੀਮਤ ਹੈ ਕਿ ਚਲੋ ਨੁਕਸਾਨ ਜ਼ਿਆਦਾ ਨਹੀਂ ਹੋਏਗਾ, ਪਰ ਗੱਲ ਇਹ ਹੈ ਕਿ ਬੜੇ ਵਿਅਸਤ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ। ਤੁਸੀਂ ਵੀ Zomato ਡਿਲੀਵਰੀ ਕਰਨ ਜਾ ਰਹੇ ਸੀਗੇ ਇੱਥੇ ਤੇ ਤੁਹਾਡੇ ਹੀ ਸਾਥੀ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ ਹੈ।
ਭਾਜੀ, ਥੋੜਾ ਕਾਲ ਕਰ ਦਿਓ ਸੌ ਨੰਬਰ पे।
ਉਹ ਕੀਤਾ ਹੈ, ਕਾਲ ਕੀਤਾ, ਪੁਲਿਸ ਆਏਗੀ, ਥੋੜੀ ਦੇਰ ਚ ਆਏਗੀ।
ਨਹੀਂ ਨਹੀਂ, ਕਦੋਂ ਹੋਇਆ?
ਤਾਂ ਇਹ ਘਟਨਾ ਤੁਸੀਂ ਇਸ ਵੇਲੇ ਕਪੂਰਥਲਾ ਰੋਡ ਦੀ, ਜਲੰਧਰ ਦੇ ਕਪੂਰਥਲਾ ਰੋਡ, ਬਸਤੀ ਬਾਬਾ ਖੇਲ ਦੀ ਦੇਖ ਰਹੇ ਹੋ।
मैं बाला जोरी पकड़ा, मेरा Motorcycle लेकर तोड़ गए। बड़ी मारे आप बाजू मेरा घायल कर दिया पूरा ही।
ਦੇਖ ਬਾਂਹ ਚੱਕ ਕੇ ਦੇਖ।
बाजू घायल कर दिया।
ਨਹੀਂ ਨਹੀਂ।
यहाँ से यहाँ से लगा।
ਤਾਂ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ Zomato ਅ, ਵਾਲੇ ਵਿਅਕਤੀ ਕੋਲੋਂ Motorcycle ਖੋਇਆ ਗਿਆ ਹੈ। ਉਹ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਸਾਡੇ ਵੱਲੋਂ ਪੁਲਿਸ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿੱਤੀ ਗਈ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਹਾਈਵੇ ਪੈਟਰੋਲ, ਮੌਜੂਦਾ ਪੀਸੀਆਰ ਔਰ ਆਈਓ ਵੀ ਇੱਥੇ ਪਹੁੰਚੇ ਨੇ ਔਰ ਫਸਟ ਏਡ ਦਿੱਤੀ ਜਾ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਇਹ ਅਨੋਖੀ ਘਟਨਾ ਵਾਪਰੀ ਹੈ, ਇੱਕ Zomato ਵਾਲੇ ਤੋਂ ਕੋਲੋਂ Motorcycle ਖੋਹ ਲਿਆ ਗਿਆ। ਹਾਲਾਂਕਿ ਪੁਲਿਸ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਾਈਵੇ ਪੈਟਰੋਲਿੰਗ ਹੈ, ਜਿਹੜੀ ਨਵੀਂ ਗੱਡੀਆਂ ਹਾਈਵੇ ਅ, ਤੇ ਚਲਾਈ ਗਈਆਂ ਨੇ ਸੇਫਟੀ ਵਾਸਤੇ punjab police ਦੇ ਵੱਲੋਂ, ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦੀ ਇਹ ਗੱਡੀ, ਇਹ ਟੀਮ ਪਹੁੰਚੀ ਔਰ ਇਹ ਫਸਟ ਏਡ ਦੇਣ ਦੇ ਲਈ ਲਿਜਾ ਰਹੇ ਨੇ। ਇਹ ਆਈਓ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੰਪਲੇਂਟ ਦਰਜ ਕੀਤੀ ਜਾ ਰਹੀ ਹੈ।
मैं बाला जोरी पकड़ा, मेरा Motorcycle लेकर तोड़ गए। बड़ी मारे आप बाजू मेरा घायल कर दिया पूरा ही।
ਦੇਖ ਬਾਂਹ ਚੱਕ ਕੇ
ਪੱਟੀ ਕਰਨ ਦੀ ਲੋੜ ਆ?
बाजू घायल नहीं नहीं, यहाँ से यहाँ से लगा।
ਤਾਂ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ Zomato ਵਾਲੇ ਵਿਅਕਤੀ ਕੋਲੋਂ Motorcycle ਖੋਇਆ ਗਿਆ। ਉਹ ਦੇਖ ਰਹੇ ਆ ਕਿ ਜਿਸ ਤਰ੍ਹਾਂ ਸਾਡੇ ਵੱਲੋਂ ਪੁਲਿਸ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿੱਤੀ ਗਈ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਹਾਈਵੇ ਪੈਟਰੋਲ ਮੌਜੂਦਾ ਪੀਸੀਆਰ ਔਰ ਆਈਓ ਵੀ ਇੱਥੇ ਪਹੁੰਚੇ ਨੇ ਔਰ ਫਸਟ ਏਡ ਦਿੱਤੀ ਜਾ ਰਹੀ ਹੈ। ਪਰ ਆਪਣੇ ਆਪ ਦੇ ਵਿੱਚ ਇਹ ਅਨੋਖੀ ਘਟਨਾ ਵਾਪਰੀ ਹੈ, ਇੱਕ Zomato ਵਾਲੇ ਤੋਂ ਕੋਲੋਂ Motorcycle ਖੋਹ ਲਿਆ ਗਿਆ। ਹਾਲਾਂਕਿ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਾਈਵੇ ਪੈਟਰੋਲਿੰਗ ਹੈ, ਜਿਹੜੀ ਨਵੀਂ ਗੱਡੀਆਂ ਹਾਈਵੇ ਤੇ ਚਲਾਈ ਗਈਆਂ ਨੇ ਸੇਫਟੀ ਵਾਸਤੇ punjab police ਦੇ ਵੱਲੋਂ, ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦੀ ਇਹ ਗੱਡੀ, ਇਹ ਟੀਮ ਪਹੁੰਚੀ ਔਰ ਇਹ ਫਸਟ ਏਡ ਦੇਣ ਦੇ ਲਈ ਲਿਜਾ ਰਹੇ ਨੇ। ਇਹ ਆਈਓ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੰਪਲੇਂਟ ਦਰਜ ਕੀਤੀ ਜਾ ਰਹੀ ਹੈ। ਤਾਂ ਇਹ ਤੁਸੀਂ ਐਸਐਸਐਫ ਦੀਆਂ ਤਸਵੀਰਾਂ ਦੇਖ ਸਕਦੇ ਹੋ। ਐਸਐਸਐਫ ਪਹੁੰਚੀ ਇੱਥੇ, ਇਲਾਕੇ ਦੀ ਪੀਸੀਆਰ ਪਹੁੰਚੀ ਔਰ ਇਹ ਇਸ ਵਿਅਕਤੀ ਦੇ ਕੋਲੋਂ ਹੁਣ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ। ਇਹਨਾਂ ਨੂੰ ਐਸਐਸਐਫ ਜਿਹੜੀ ਹੈ ਸਰਕਾਰੀ ਹਸਪਤਾਲ ਲੈ ਕੇ ਜਾ ਰਹੀ ਹੈ, ਜਿੱਥੇ ਫਸਟ ਏਡ ਦਿੱਤੀ ਜਾਏਗੀ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਤਾਂ ਇਹ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਇਸੇ ਵਿਅਕਤੀ ਕੋਲੋਂ। ਕੀ ਨਾਮ ਕੀ ਹੈ ਜੀ ਤੁਹਾਡਾ?
घर में मेरा यही पे परिवार मेरा है।
ਮੇਰੀ ਗੱਲ ਸੁਣ, ਇਲਾਜ ਕਰਾ ਲਾ, ਇਲਾਜ ਕਰਾ ਲਾ, ਇਲਾਜ ਇਲਾਜ ਜ਼ਰੂਰੀ ਆ।
ਤੈਨੂੰ ਗੱਡੀ ਨੇ ਉੱਥੇ ਪਹੁੰਚਾਣਾ ਹਸਪਤਾਲ।
ਫੌਜ ਵਾਸਤੇ ਸਰ। ਮੇਰੀ ਗੱਲ ਸੁਣੋ, ਜੇ ਸਰ ਹਸਪਤਾਲ ਸਰਕਾਰੀ ਜਾ ਰਹੇ, ਉਹ ਕਹਿੰਦਾ ਮੈਂ ਜਾਣਾ ਨਹੀਂ, ਮੰਨ ਲਓ ਕਹਿੰਦਾ ਮੈਂ ਘਰ ਜਾਣਾ ਆਪਣੇ, ਪੁੱਛ ਲਓ।
ਭਾਜੀ, ਕਿੱਥੇ ਲੈ ਕੇ ਜਾ ਰਹੇ ਜੀ ਤੁਸੀਂ? ਹੂੰ ਹੂੰ ਨਹੀਂ, ਇਹ ਤਾਂ ਤੁਸੀਂ ਦੇਖ ਸਕਦੇ ਆ ਤੁਸੀਂ, ਇਹ ਤਾਂ ਜੋ ਉਹਨਾਂ ਦੀ ਮਰਜ਼ੀ, ਜਾਂ ਤੇ ਜੇ ਤੁਸੀਂ ਵੇਟ ਕਰਨਾ ਚਾਹੁੰਦੇ ਹੋ ਵੇਟ ਕਰ ਲਓ, ਜੇ ਘਰਦਿਆਂ ਨੇ ਇਹਨਾਂ ਦੇ ਕਰਨਾ
ਹਾਂ, ਉਹ ਮੰਨ ਲਓ ਗੱਲ ਕੀ, ਉਹ ਕਹਿੰਦਾ ਮੈਂ ਘਰ ਜਾਣਾ,
हाँ, लगे ही है घर मेरा, घर वाले कोई आ
ਚਾਹੁੰਦੇ ਹੋ ਤਾਂ।
ਉਹ ਕਹਿੰਦਾ ਹਸਪਤਾਲ ਆਇਆ ਨਾ ਸਰ।
जाए।
ਤਾਂ ਇਹ ਐਸਐਸਐਫ ਦੀ ਟੀਮ ਜਿਹੜੇ Zomato ਵਾਲੇ ਵਿਅਕਤੀ ਦੇ ਨਾਲ ਲੁੱਟ ਖੋਹ ਹੋਈ ਹੈ, ਇਹਨਾਂ ਦਾ Motorcycle ਖੋਇਆ ਗਿਆ, ਇਹਨਾਂ ਨੂੰ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਹੈ। ਇਹ ਜਲੰਧਰ ਸ਼ਹਿਰ ਦੀ ਰੋਡ ਹੈ, ਜਲੰਧਰ ਕਪੂਰਥਲਾ ਰੋਡ ਹੈ। ਥਾਣੇਦਾਰ ਸਾਹਿਬ, ਹੁਣ ਕੀ ਅਗਲੀ ਕੀ ਕਾਰਵਾਈ ਕਰਨ ਜਾ ਰਹੇ ਹੋ ਤੁਸੀਂ?
ਇਹਨਾਂ ਨੂੰ ਸਿਵਲ ਹਸਪਤਾਲ ਲਿਜਾਵਾਂਗੇ ਜੀ ਆਪਾਂ, ਡਾਕਟਰੀ ਮਦਦ ਦੇਵਾਂਗੇ ਇਹਨਾਂ ਨੂੰ।
ਅੱਛਾ, ਪਹਿਲੇ ਫਸਟ ਏਡ ਦੇਣ ਲੱਗੇ ਤੁਸੀਂ, ਤਾਂ ਅਗਲੀ ਕਾਰਵਾਈ ਜਿਹੜੀ ਹੁੰਦੀ ਹੈ, ਕਿਉਂਕਿ ਜਿਹੜੀ ਇਹਨਾਂ ਦੀ ਕੰਪਲੇਂਟ ਆ ਉਹ ਫਿਰ ਥਾਣੇ ਦੀ ਪੁਲਿਸ ਕਰਦੀ ਹੁੰਦੀ ਹੈ, ਉਹ ਥਾਣੇ ਦੇ ਆਈਓ ਸਾਹਿਬ ਕਰਨਗੇ।
ਹਾਂਜੀ ਹਾਂ। ਥਾਣੇ ਦੇ ਆਈਓ ਸਾਹਿਬ ਆਉਣਗੇ।
ਤਾਂ ਇਹ ਵਿਅਕਤੀ ਨੂੰ ਐਸਐਸਐਫ ਦੇ ਵਿੱਚ ਬਿਠਾ ਕੇ ਇਸ ਵਿਅਕਤੀ ਦੇ ਨਾਲ Zomato ਵਾਲਾ ਇਹ ਰਾਈਡਰ ਨੇ ਇਹਨਾਂ ਦੇ ਕੋਲੋਂ ਗੱਡੀ ਖੋਹ ਕੇ, Motorcycle ਮਾਫ ਕਰਨਾ, Motorcycle ਖੋਹ ਕੇ ਲੈ ਗਏ ਨੇ ਤਿੰਨ ਲੁਟੇਰੇ, ਜਿਸ ਤੋਂ ਬਾਅਦ ਇੱਥੇ ਸਾਡੇ ਵੱਲੋਂ Dainik Savera ਵੱਲੋਂ ਖਾਸ ਤੌਰ ਤੇ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਔਰ ਉਸ ਵਿਅਕਤੀ ਨੂੰ ਹੁਣ ਹਸਪਤਾਲ ਦੇ ਲਈ ਇਲਾਜ ਲਈ ਭੇਜਿਆ ਗਿਆ ਹਸਪਤਾਲ ਪਹਿਲਾਂ, ਔਰ ਉਸ ਅਗਲੀ ਕਾਰਵਾਈ ਵੀ ਜਿਹੜੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਆਈਓ ਨੇ ਉਹ ਵੀ ਕਹਿ ਰਹੇ ਕਿ ਆਪਾਂ ਕਾਰਵਾਈ ਕਰਾਂਗੇ। ਪਰ ਵੱਡੇ ਸਵਾਲ ਇਹ ਨੇ ਕਿ ਜਲੰਧਰ ਦਾ ਬੜਾ ਵਿਅਸਤ ਇਲਾਕਾ ਹੁੰਦਾ ਹੈ, ਇੱਥੇ Zomato ਵਾਲੇ, ਕਿਉਂਕਿ ਅਕਸਰ ਉਹਨਾਂ ਦਾ ਪੇਸ਼ਾ ਇਹ ਹੈ, ਉਹਨਾਂ ਨੇ ਤਾਂ ਕੰਮ ਕਰਨਾ ਹੈ ਵਾਲਾ, Zomato ਵਾਲੇ ਡਿਲੀਵਰੀ ਕਰ ਰਹੇ ਨੇ ਜਾਂ ਰੋਜ਼ਮਰਰਾ ਦੀ ਜਿਹੜੀ ਆਪਣੀ ਕਮਾਈ ਕਰ ਰਹੇ ਨੇ, ਦਿਹਾੜੀਆਂ ਲਗਾ ਰਹੇ ਨੇ, ਉਹਨਾਂ ਦੇ ਕੋਲੋਂ ਇਸ ਤਰ੍ਹਾਂ ਦੀ ਲੁੱਟ ਖੋਹ ਹੋ ਰਹੀ ਹੈ, ਤਾਂ ਇਹ ਪ੍ਰਸ਼ਾਸਨ ਨੂੰ ਧਿਆਨ ਦੇਣ ਵਾਲੀ ਜ਼ਰੂਰ ਧਿਆਨ ਦੇਣਾ ਪਏਗਾ ਇਸ ਗੱਲ ਤੇ। ਇਸ ਤਰ੍ਹਾਂ ਦੀ ਲੁੱਟ ਭਰੇ ਸ਼ਹਿਰ ਦੇ ਵਿੱਚ, ਸ਼ਹਿਰ ਦੀ ਜਿਹੜੀ ਚਲਦੀਆਂ ਰੋਡ ਨੇ, ਕਿਉਂਕਿ ਹਾਈਵੇ ਹੈ, ਚਾਹੇ ਸਮਾਂ ਬਾਰਾਂ ਵਜੇ ਦਾ ਸੀਗਾ, ਪਰ ਇਹ ਰੋਡ ਅਕਸਰ ਜਲੰਧਰ ਕਪੂਰਥਲਾ ਦੀ ਰੋਡ ਹੈ, ਹਾਈਵੇ ਹੈ। ਜਲੰਧਰ ਤੋਂ ਕਪੂਰਥਲਾ ਜਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਲੋਕ ਇੱਥੋਂ ਟਰੈਵਲ ਕਰਦੇ ਨੇ, ਅਕਸਰ ਇੱਥੇ ਆਵਾਜਾਈ ਰਹਿੰਦੀ ਹੈ। ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਲੁੱਟ ਹੋ ਗਈ ਹੈ ਤਾਂ ਸਵਾਲ ਆਪਣੇ ਆਪ ਦੇ ਵਿੱਚ ਜ਼ਰੂਰ ਖੜੇ ਹੁੰਦੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।